ਬਾਬਾ, ਟੈਂਟ ਤਾਂ ਜਗਮਗ ਜਗਮਗ ਕਰੀ ਜਾਂਦਾਗਾ।
ਭਾਈ, ਯਾਰ ਤਾਂ ਜਾਊਗਾ, ਯਾਰ ਨਹੀਂ ਰੋਟੀ ਬਣਾਉਂਦਾ, ਤੁਸੀਂ ਬਣਾਓ।
ਹੈਂ?
ਯਾਰ, ਗੱਲ ਸੁਣ ਲੈ।
ਹਾਂ।
ਇਹ ਕਹਿੰਦਾ ਮੈਂ ਜਾਊਂਗਾ।
ਹਾਂ।
ਤੁਸੀਂ ਨਾ ਆਇਓ ਛਡਾਉਣ ਮੈਨੂੰ।
ਛੁਡਾਉਣ ਨਾ ਤਾਂ ਮੈਂ ਵੀ ਅੱਜ ਜਾਵਾਂ।
ਹਾਂ, ਨਾ ਆਇਓ।
ਨਾ ਮੈਂ ਹੁਣ ਜਾਵਾਂ, ਨਾ ਮੈਂ ਬਾਅਦ ਚ ਜਾਵਾਂ।
ਓਏ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓਏ ਸਾਲੇ ਆ ਰਹੇ।
ਮੂੰਹ ਲੁਕੋ ਗਿਆ ਕਰ, ਕੁੱਟ ਬਹੁਤ ਪੈਂਦੀ ਹੁੰਦੀ ਆ।
ਬਾਬਾ, ਤੈਨੂੰ ਡਰ ਨਹੀਂ ਲੱਗਦਾ?
ਲੱਗੀ ਜਾਂਦਾ ਬਈ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਟਾਈਮ ਹੋ ਗਿਆ ਜੀ 8:15 ਦਾ ਟਾਈਮ ਹੋ ਗਿਆ ਤੇ ਅੱਜ ਬੁਲਾਇਆ ਸੀ ਸਟੋਰ ਤੇ 8:30। ਹਰਪਾਲ ਹਜੇ ਅੰਦਰ ਪਿਆਗਾ, ਮੈਂ ਜਿੰਮ ਜਾ ਕੇ ਨਹਾ ਕੇ, ਅੱਜ ਨਹਾਉਣਾ ਬਹੁਤ ਔਖਾ ਲੱਗਿਆ। ਸਵੇਰੇ ਠੰਡ ਬਾਹਲੀ ਹੁੰਦੀ ਹੈ ਨਾ, 10 ਕੁ ਵਜੇ ਤਾਂ ਫਿਰ ਵੀ ਜ਼ਿਆਦਾ ਧੁੱਪ ਨਿਕਲ ਆਉਂਦੀ ਹੈਗੀ। ਤੇ ਹੁਣ ਆਪਾਂ ਚੱਲੀਏ ਕੰਮ ਤੇ। 8:30 ਬੁਲਾਇਆ ਅੱਜ, ਭੁੱਲਰ ਬਠਿੰਡੇ ਹੈਗਾ। ਇਧਰੋਂ ਵਿਆਹ ਵੀ ਅਟੈਂਡ ਕਰਨਾ ਸੀਗਾ ਤੇ ਇਹਨਾਂ ਨੇ ਬਾਹਲਾ ਸੁਨੇਹਾ ਸੱਦ ਲਿਆ ਸਟੋਰ ਤੇ, ਕੀ ਕਰਗੇ, ਜ਼ਿੰਮੇਵਾਰੀਆਂ ਬਾਹਲੀਆਂ ਗੀਆਂ, ਇੱਧਰ ਵੀ ਜ਼ਿੰਮੇਵਾਰੀ ਨਿਭਾਉਣੀ ਹੈਗੀ। ਆ ਕੇ ਨਿਭਾਵਾਂਗੇ ਜ਼ਿੰਮੇਵਾਰੀ ਵਿਆਹ ਤੇ ਜਾ ਅੱਗੇ ਕਰਾਂ। 8:32 ਮਿੰਟ ਹੋ ਗਏ ਬਾਈ ਤੇ ਹਜੇ ਤੱਕ ਕੋਈ ਨਹੀਂ ਪਹੁੰਚਿਆ। 10 ਹੋਣੀ ਇਕੱਲੇ ਆਪਾਂ ਪਹੁੰਚ ਚੁੱਕੇ ਆਂਗੇ, ਹਜੇ ਕੋਈ ਨਹੀਂ ਪਹੁੰਚਿਆਗਾ। ਟਾਈਮ ਕਿਹਾ ਸੀ 8:30, ਦੇਖਦੇ ਆ ਕਦੋਂ ਆਉਣਗੇ, ਐ ਨਹੀਂ ਪਤਾ ਨਾ ਹੀ ਆਉਣ, ਭਰੋਸਾ ਕੋਈ ਨਹੀਂ ਇਹਨਾਂ ਦਾ। ਓਏ ਕਹਿੰਦੇ ਕੌਣ ਆ ਗਏ? ਚੋਬਰ ਕਹਿੰਦੇ ਰਾਮਪੁਰੇ ਵਾਲੇ ਆ ਗਏ। ਕੋਈ ਨਹੀਂ ਪਹੁੰਚਿਆ ਬਾਬਾ, ਕੋਈ ਨਹੀਂ ਆਇਆ ਹਜੇ। ਤੁਸੀਂ ਹੋ ਨੌਜਵਾਨ ਅਣਥੱਕ ਮਿਹਨਤੀ, ਹੈਂ? ਮਿਹਨਤੀ ਨੌਜਵਾਨ ਤੁਸੀਂ ਹੋ ਜਿਹੜੇ ਆ ਗਏ ਪਹਿਲਾਂ ਬਾਬਾ ਸਾਰਿਆਂ ਨਾਲ। ਕੋਈ ਨਹੀਂ ਆਇਆ ਹਜੇ। ਜੇ ਇਹੀ 10 ਮਿੰਟ ਆਪਾਂ ਲੇਟ ਹੁੰਦੇ, ਆਪਣੀ ਐਸੀ ਦੀ ਤੈਸੀ। ਬਹੁਤ ਕਲਾਸ ਲੱਗਦੀ, ਪਿਛਲੀ ਵਾਰ ਵਿੱਚ ਲੱਗੀ ਤਾਂ ਸੀਗੀ, ਹੁਣ ਕੋਈ ਸੁਣਵਾਈ ਨਹੀਂ ਗੀ। ਠੀਕ ਹੈ ਜੀ, ਇਹ ਮੁੰਡਾ ਜੀ ਨਵਾਂ ਭਰਤੀ ਹੋਇਆ ਵਾਕ 'ਚ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਕਲਯੁੱਗ ਦੀ ਦੁਨੀਆ 'ਚ। ਮੂੰਹ ਇਹਦਾ ਫੇਰ ਦਿਖਾਵਾਂਗੇ। 14 ਮਿੰਟ ਲੇਟ ਹੋ ਗਏ ਜੀ। ਚੱਕੀ ਜਾਂਦੀ ਆਂਟੀ ਵੀ ਜੁੱਲੀ ਬਿਸਤਰਾ। ਘੱਟ ਖਾਈਂ, ਅੱਜ ਵਿਆਹ ਹੈਗਾ ਗਵਾਂਢ 'ਚ।
ਕਾਰਡ
ਕਾਰਡ ਦਾ ਬਹੁਤ, ਤਿੰਨ ਚਾਰ ਕਾਰਡ ਦੇ ਗਏ ਸੀ ਕਹਿੰਦੇ।
ਸਾਡੇ ਮਤਲਬ ਕਿ ਪਿੰਡ ਦਾ ਮੁੰਡਾ ਜਿਹਦੇ ਚਾਚੇ ਦੇ ਮੁੰਡੇ।
ਲੈ ਵੀ ਹਰਪਾਲ, ਕੰਮ ਤਾਂ ਮਹਿਆ ਪਿਆਗਾ।
ਆ ਬੰਦਾ ਬਾਹਰ ਨਹੀਂ ਕਰਤਾ ਯਾਰ ਟੈਂਟ ਦੇ। ਬਾਬਾ ਟੈਂਟ ਤਾਂ ਜਗਮਗ ਜਗਮਗ ਕਰੀ ਜਾਂਦਾਗਾ।
ਬਾਈ ਯਾਰ ਤਾਂ ਜਾਊਗਾ, ਯਾਰ ਨਹੀਂ ਰੋਟੀ ਬਣਾਉਂਦਾ, ਤੁਸੀਂ ਬਣਾਓ।
ਹੈਂ?
ਯਾਰ ਹਾਂ।
ਮੇਰੀ ਗੱਲ ਸੁਣ ਲੈ। ਇਹ ਕਹਿੰਦਾ ਮੈਂ ਜਾਊਂਗਾ।
ਹਾਂ।
ਤੁਸੀਂ ਨਾ ਆਇਓ ਛਡਾਉਣ ਮੈਨੂੰ।
ਛੁਡਾਉਣ ਨਾ ਤਾਂ ਮੈਂ ਵੀ ਅੱਜ ਜਾਵਾਂ।
ਹਾਂ, ਨਾ ਆਇਓ।
ਨਾ ਮੈਂ ਹੁਣ ਜਾਵਾਂ, ਨਾ ਮੈਂ ਬਾਅਦ ਚ ਜਾਵਾਂ।
ਕਿਤੇ ਨਾ ਹਾਂ।
ਮੈਂ ਰੋਟੀਆਂ ਬਣਾਉਂਗਾ।
ਹਾਂ।
ਇਹਨੂੰ ਮੈਂ ਖਾਣ ਨਹੀਂ ਦਿੰਦਾ।
ਮੈਂ ਤਾਂ ਚੱਲਿਆ ਬਸ ਤਿਆਰ ਹੋਏ।
ਇਹ ਉਧਰ ਜਾਊਗਾ, ਠੀਕ ਹੈ।
ਹਾਂ, ਨੇੜੇ ਆਇਆ ਵਿਆਹ ਛੱਡ ਦਾਂਗੇ।
ਕੀ ਹੁਣ ਰਾਏ ਕੀ ਹੈਗੀ?
ਰਹਿ ਪਰ ਰੋਟੀਆਂ ਇੱਥੇ ਹੀ ਬਣਾਵਾਂਗੇ, ਉੱਥੇ ਕਿਹੜੇ ਉਹਨਾਂ ਲੱਥੇ ਵਾਲੇ ਤੁਰੇ ਫਿਰਦੇ ਆ।
ਯਾਰ ਸਾਹਮਣੇ ਆ ਯਾਰ ਹਰਪਾਲ ਜਮਾ
ਸਾਹਮਣੇ
ਸਾਹਮਣੇ ਤਾਂ ਹੈਗਾ।
ਖਜ਼ਾਨਾ ਜਮਾ ਸਾਹਮਣੇ ਆ,
ਬਾਈ ਤੂੰ ਇਸ ਗੱਲ ਛੱਡ ਉਰੇ, ਤੈਨੂੰ ਮੈਂ ਦੱਸਾਂ।
ਖਜ਼ਾਨਾ ਜਮਾ ਪੈਰਾਂ ਦੇ ਥੱਲੇ ਆ।
ਓਏ ਨਹੀਂ ਨਹੀਂ, ਮੇਰੀ ਤਾਂ ਸਕੀਮ ਤਾਂ ਦੇਖ, ਆਪਣੇ ਭਾਂਡੇ ਵੀ ਥੋੜੇ ਆ ਸਾਲਿਆ, ਭਾਂਡੇ ਵੀ ਥੋੜੇ ਆ ਆਪਣੇ ਤਾਂ।
ਹਾਂ,
ਸਾਹਮਣੇ ਕੱਪ ਕੁੱਪ।
ਲੈ
ਓਏ ਸਾਲਿਆ ਭਾਂਡੇ ਵੀ
ਮੈਂ ਤੇ ਭੁੱਲਰ ਤਾਂ ਹੋ ਗਏ ਜੀ ਰੈਡੀ, ਤਿਆਰ। ਭੁੱਲਰ ਨੇ ਵੀ ਸ਼ਰਟ ਬਦਲ ਲਈ, ਭੁੱਲਰ ਪੈਂਟ ਵੀ ਬਦਲੀ ਆ।
ਆਪਾਂ ਤਾਂ ਪੈਂਟ ਵੀ ਬਦਲ ਲਈ ਆਪਾਂ ਤਾਂ।
ਹੈਂ, ਪੈਂਟ ਮੇਰੀ ਹੋਈ ਆ, ਬੂਟ ਬਾਟ, ਮੈਂ ਇਕੱਲੀ ਸ਼ਰਟ ਬਦਲੀ ਹੈਗੀ।
ਮੇਰੇ ਵੀਰੋ,
ਤੇ ਹਰਪਾਲ ਸੰਗੀ ਜਾਂਦਾ ਥੋੜਾ ਜਿਹਾ, ਕਹਿੰਦਾ ਮੈਂ ਤਾਂ ਜਾਂਦਾ ਨਹੀਂ। ਕਹਿੰਦਾ
ਉਹ ਭਰਾਵਾ ਕਾਟ ਦਿੰਦੇ ਸੀ ਰਾਤ।
ਓ ਜਾਂਦਾ ਨਹੀਂ ਹੈ ਬਾਬਾ, ਸਾਡੇ ਗੁਲਾਬ ਜਾਮਨ ਨੂੰ ਕੋਈ ਪਚਣੀ ਨਹੀਂ ਜੇ ਅਸੀਂ ਖਾ ਲਈ।
ਭਾਈ ਗੁਲਾਬ ਜਾਮਨ ਮੈਂ ਇੱਥੇ ਖੜ ਕੇ ਦੇਖੂਗਾ ਖੂੰਜੇ ਤੇ ਪੈਂਦੀਆਂ ਨੂੰ।
ਬਾਈ ਕੋਈ ਨਹੀਂ ਪੈਂਦੀ ਤੇਰੇ ਯਾਰ, ਵਧੀਆ ਖਾ ਕੇ ਆਉਣੇ ਟੋਰ ਨਾ ਭੈਣ ਦੇ ਗੋਲ ਮਿਰਚ ਲੱਡੂ।
ਬਾਬਾ ਅਸੀਂ ਮੇਨ ਬੰਦੇ ਆ, ਵਿਆਹ ਵਾਲੇ ਮੇਨ ਬੰਦੇ ਆ।
ਹਾਂ,
ਜਾਗੋ ਤੋਂ ਥੋੜਾ ਲੇਟ ਹੋ ਗਏ। ਜਿਹੜੇ ਚੰਗੇ ਬੰਦੇ ਹੁੰਦੇ ਨਾ, ਐਂਟਰੀ ਉਹਨਾਂ ਦੀ ਬਾਅਦ ਚ ਹੀ ਹੁੰਦੀ ਹੁੰਦੀ ਹੈਗੀ। ਅਸੀਂ ਉਹ ਬੰਦੇ ਹੈਗੇ, ਮੈਂ ਤੇ ਭੁੱਲਰ।
ਦੇਖ
ਆ ਚੱਲੀਏ ਹੁਣ, ਦੇਖ ਲਿਆ ਕੀ ਬਣਦਾਗਾ। ਯਾਰ 2 ਵੱਜਣ ਵਾਲੇ ਹੋ ਗਏ ਯਾਰ, ਤੁਹਾਡੀਆਂ ਤਿਆਰੀਆਂ ਨਹੀਂ ਲੋਟ ਆਉਂਦੀਆਂ ਯਾਰ ਭੁੱਲਰ। ਬਸ ਬਾਕੀ ਸਭ ਠੀਕ ਆ ਬਾਬਾ।
ਬਾਈ, ਇਹ ਪੈਂਟ ਲਵਾ ਲਈ ਕਦੇ ਸ਼ਰਟ ਲਵਾ ਲਿਆ।
ਜਿਹੜੀ ਆ ਪ੍ਰੀਮੀਅਮ ਲੁੱਕ ਆ ਨਾ, ਜਿਹੜੀ ਆ ਪ੍ਰੀਮੀਅਮ ਲੁੱਕ ਹੈ, ਇਹ ਹੀ ਬਾਬਾ ਜਮਾ ਵਿਆਹ ਚ ਸਿਰਾ ਸਿਰਾ ਬਹਿ ਜਾ ਬਹਿ ਜਾ ਕਰਵਾ ਦੂੰ।
ਆ ਲੈ ਭੈਣ ਦਾ ਵੀ ਹੁਣ ਮੈਂ ਕੁੱਟੂਗਾ ਵੀ, ਸੌ ਰੱਬ ਦੀ ਮਿਆਦ ਦੀ ਨਹੀਂ, ਕੱਪੜੇ ਲਵਾ ਲਏ ਐ,
ਲੱਗੇ ਦੋਨੇ ਜਣੇ।
ਤੂੰ ਬਈ ਮੇਰੀ ਗੱਲ ਸੁਣ, ਉਹਦੇ ਕੱਪੜੇ ਵੀ ਬਦਲਾ ਤੇ ਤੂੰ ਕਹਿੰਦਾ ਪੈਂਟ ਚਾਹੀਦੀ ਆ, ਸ਼ਰਟ ਚਾਹੀਦੀ ਆ, ਉਹਨੇ ਦੋਨੇ ਕੋਲ ਲਾ ਕੇ ਤੈਨੂੰ ਦਿੱਤਾ, ਉਹਨੇ ਉਹ ਕੱਪੜੇ ਬਦਲਿਆ।
ਪੈਂਟ ਵੀ ਲਵਾ ਲਈ, ਸ਼ਰਟ ਵੀ ਲਵਾ ਲਈ ਐ।
ਹੁਣ ਤੂੰ ਰਜਾਈ 'ਚ ਵੜੀ ਜਾਂਦਾ।
ਉਹ ਭਾਈ ਬੁਲਾਇਆ ਨਹੀਂ, ਚਲਾਇਆ ਨਹੀਂ ਆਪਣੇ ਕਹਿ ਕੇ ਯਾਰ।
ਬਲੈਕ ਲਾਈਨ ਭੈਣ ਦਾ ਵੀਰਾ, ਉਹ ਤੂੰ ਬਲੈਕ ਲੈ ਤੇ ਤੁਰਦਾ ਧੀ ਦਾ ਲੱਕੜ, ਮੈਂ ਮੂੰਹ ਚ ਖੌਂਸੜਾ ਖਾਊਗਾ। ਤੁਰ ਪਾ ਚੁੱਪ ਕਰਕੇ, ਤੇਰੇ ਭਰਾ ਨੂੰ ਸੱਦਾ ਆਇਆਗਾ, ਮੈਂ ਲੈ ਕੇ ਜਾਣਾ ਨਾ ਸਾਰਿਆਂ ਨੂੰ।
ਆ ਜਾ ਮਿੰਟ ਮਾਰ, ਕੁੱਟ ਪਊਗੀ ਤਾਂ ਤਿੰਨਾਂ ਦੇ ਪਊਗੀ, ਤੂੰ ਕਿਉਂ ਇੱਥੇ ਬਚੇ?
ਹਾਂ
ਆ ਮੇਰੀ ਪੱਗ ਦੀ ਲਾਜ ਰੱਖ ਲਓ ਭਰਾਵੋ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਮੇਰਾ ਸ਼ੇਰ। ਆਏ ਓਏ ਆਏ ਓਏ ਕਮੀਨਿਓ, ਉਹ ਤੁਹਾਡੇ ਬਹਿ ਜਾ ਵੇੜਾ ਓਏ। ਬੰਦਾ ਬਈ ਪਿੰਡ ਦਾ ਮਿਲ ਗਿਆ, ਹੌਸਲਾ ਪੈ ਗਿਆ, ਦੁੱਗਣਾ ਹੌਸਲਾ ਹੋ ਗਿਆ।
ਉਹ ਤਾਂ ਬਾਬਾ ਜਦੋਂ ਆਈ ਗਏ ਯਾਰ।
ਓਏ ਆ ਜਾ ਆ ਜਾ ਆ ਜਾ ਆ ਜਾ, ਆ ਜਾ।
ਓਏ ਸਾਲੇ ਆ ਰੇ।
ਓਏ
ਮੂੰਹ ਲੁਕੋ ਗਿਆ ਅਗਰ ਕੁੱਟ ਬਹੁਤ ਪੈਂਦੀ ਹੁੰਦੀ ਆ।
ਬਾਬਾ ਤੈਨੂੰ ਡਰ ਨਹੀਂ ਲੱਗਦਾ?
ਲੱਗੀ ਜਾਂਦਾ ਫੇਰ।
ਭੁੱਲਰਾ ਤੈਨੂੰ ਕਿਤੇ ਜਗ੍ਹਾ ਨਹੀਂ ਮਿਲਣੀ ਇਸ ਧਰਤੀ ਤੇ, ਤੇ ਤੈਨੂੰ ਵੀ।
ਕੀ ਸਭ ਕੁਝ ਤਾਂ ਬਾਬਾ ਠੀਕ ਆ, ਆਹ ਕੰਮ ਮਾੜਾ ਯਾਰ ਹੈ ਜਿਹੜਾ ਨਾਲ ਵੀ ਚੱਕ ਚੱਕ ਕਮਰਿਆਂ 'ਚ ਲਿਆਉਣਾ ਸਮਾਨ ਫੇਰ ਹੀ।
ਮੇਰੀ ਗੱਲ ਸੁਣ।
ਹਾਂ।
ਆਪਣੇ ਬਾਲ ਜਿਹੜੀਆਂ
ਰੋਟੀਆਂ ਖਾਧੀਆਂ ਤੁਸੀਂ 15 15।
ਪਲੇਟਾਂ ਨਾ ਉਹ ਟੁੱਟੀਆਂ ਪਈਆਂ, ਚਮਚੇ ਵੀ ਹੈ ਨਹੀਂ ਇਸ ਸਾਲਿਆ।
ਨਾ ਇੰਨੇ ਤਾਂ ਬਾਲ ਹੈ ਨਹੀਂ ਸਿਰ ਤੇ, ਉੱਡ ਜਾਣਗੇ, ਕੁੱਟਣਗੇ। ਕਿਉਂ ਸੱਜਣਾ, ਕਿਵੇਂ ਹੈ? ਠੀਕ ਆ?
ਭਾਈ ਤਾਂ ਹੀ ਤਾਂ ਮੈਂ ਪਤਾ ਕਿਉਂ ਆਇਆ ਹੈਗਾ?
ਹਾਂ।
ਸੱਚੀ ਗੱਲ ਦੱਸਾਂ।
ਔਖੇ ਔਖੇ ਝਾਕਦੇ ਸਾਰੇ।
ਬੋਲੀ ਜਦੋਂ ਕਹਿੰਦੇ ਕਸ਼ਮੀਰੀਆਂ ਨੂੰ ਬਾਹਰ ਕੱਢੋ, ਉਦੋਂ ਆਇਆ।
ਮੈਂ ਕਿਹਾ ਲਫੇੜੇ ਆਪਣੇ ਵੀ ਪੈਣਗੇ। ਸੱਚ ਕੇ ਮੈਂ ਜਾਣਾ ਜੀ ਆ ਜਾਓ।